ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਤੁਸੀਂ ਸਾਰੇ? ਵਧੀਆ ਹੋ? ਤੇ ਗਾਇਸ, ਮੈਂ ਤੁਹਾਨੂੰ ਪੈਨਲ ਵਾਲੀ ਸ਼ਰਟ ਦੱਸਣਾ ਚਾਹੁੰਦੀ ਆ ਕਿ ਕਿਸ ਤਰੀਕੇ ਨਾਲ ਆਪਾਂ ਬੜਾ ਈਜ਼ੀਲੀ ਬਣਾ ਸਕਦੇ ਹਾਂ ਗੁੰਮ, ਉਹਦੇ ਤੇ ਲੈਸ ਲਾ ਸਕਦੇ ਹਾਂ। ਤੇ ਸਾਨੂੰ ਪਹਿਲਾਂ ਨਿਸ਼ਾਨ ਲਗਾਉਣਾ ਹੋਊਗਾ। ਇਹ ਫਰੰਟ ਸਾਈਡ ਹੈ ਸਾਡੀ, ਬੈਕ ਸਾਈਡ ਅਸੀਂ ਇਸ ਤੋਂ ਹਾਫ ਇੰਚ ਘੱਟ ਰੱਖੀ ਆ, ਫਰੰਟ ਸਾਈਡ ਅਸੀਂ ਹਾਫ ਇੰਚ ਵੱਧ ਰੱਖੀ ਹੈ, ਇਸ ਕਰਕੇ ਕਿਉਂਕਿ ਜਦੋਂ ਅਸੀਂ ਇੱਥੇ ਸਟਿਚ ਲਗਾਵਾਂਗੇ ਤੇ ਸਾਡਾ ਕੱਪੜਾ ਥੋੜਾ ਅੰਦਰ ਹੋ ਜਾਊਗਾ, ਤੇ ਇਸ ਕਰਕੇ ਅਸੀਂ ਇਹਨੂੰ ਥੋੜਾ ਵੱਧ ਰੱਖਿਆ ਆ। ਤੇ ਲੈਸ ਲਾ ਕੇ ਸਾਡਾ ਇਹ ਬਿਲਕੁਲ ਉਹਦੇ ਬਰਾਬਰ ਹੋ ਜਾਊਗਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿੰਨੇ ਕਿੰਨੇ ਇੰਚ ਤੇ ਨਿਸ਼ਾਨ ਲਗਾਉਣਾ ਹੈ। ਤੇ ਆਪਾਂ 5-5 ਇੰਚ ਤੇ ਨਿਸ਼ਾਨ ਲਗਾਵਾਂਗੇ। ਮੈਂ ਸਗੋਂ ਲਗਾ ਰੱਖਿਆ ਤੁਹਾਨੂੰ। ਇੱਥੋਂ ਆਪਾਂ 5-5 ਇੰਚ ਤੇ ਨਿਸ਼ਾਨ ਲਗਾਉਣਾ ਹੈ ਐਂਡ ਇੱਥੋਂ ਆਪਾਂ ਸਟ੍ਰੇਟ ਲਾਈਨ ਲਗਾ ਦੇਣੀ ਆ ਜਿੱਥੇ ਆਪਾਂ ਲੇਸ ਲਗਾਣੀ ਆ। ਸੈਂਟਰ ਆਪਾਂ ਸ਼ਰਟ ਦਾ ਕੱਢ ਲਿਆ ਸੀ, ਸੈਂਟਰ ਸਾਡਾ ਨਿਕਲਿਆ ਹੈ। ਇਸ ਸਾਈਡ ਵੀ ਅਸੀਂ ਇਦਾਂ ਹੀ ਨਿਸ਼ਾਨ ਲਗਾਣੇ ਆ ਐਂਡ ਇਦਾਂ ਹੀ ਚੁੱਕ ਕੇ ਅਸੀਂ ਇਹਨੂੰ ਇਸ ਸਾਈਡ ਰੱਖ ਕੇ ਸ਼ਰਟ ਦੇ ਸੈਂਟਰ ਤੋਂ ਹੀ ਅਸੀਂ ਇੱਥੇ ਨਿਸ਼ਾਨ ਲਗਾ ਲੈਣੇ ਆ। ਨਿਸ਼ਾਨ ਲਗਾ ਕੇ ਅਸੀਂ ਇੱਥੇ ਲੈਸ ਲਗਾਵਾਂਗੇ ਤੇ ਲੈਸ ਅਸੀਂ ਲਗਾਵਾਂਗੇ ਆਹ ਵਾਲੀ, ਜੋ ਕਿ ਬੜੀ ਵਧੀਆ ਲੱਗੂਗੀ ਐਂਡ ਫਿਨਿਸ਼ਿੰਗ ਨਾਲ ਲਗਾਵਾਂਗੇ। ਤੁਹਾਨੂੰ ਸਟੈਪ ਬਾਈ ਸਟੈਪ ਮੈਂ ਸਾਰਾ ਕੁਝ ਦੱਸਦੀ ਹਾਂ। ਤੇ ਨਿਸ਼ਾਨ ਆਪਾਂ ਲਗਾ ਲਏ ਆ ਤੇ ਐਂਡ ਤੱਕ ਹੀ ਅਸੀਂ, ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਇਦਾਂ ਹੀ ਅਸੀਂ ਐਂਡ ਤੱਕ ਹੀ ਸ਼ਰਟ ਨੂੰ 5-5 ਇੰਚ ਤੇ ਨਿਸ਼ਾਨ ਲਗਾ ਲਏ ਆ। ਆ ਦੇਖੋ। ਤੇ ਹੁਣ ਆਪਾਂ ਚਲੋ ਸਟਿਚ ਕਰੀਏ ਤੇ ਤੁਹਾਨੂੰ ਦੱਸਦੀ ਆ ਮੈਂ। ਹਾਂਜੀ, ਤੇ ਇਹ ਸਾਡੀ ਸ਼ਰਟ ਆ ਤੇ ਇਹ ਸ਼ਰਟ ਤੇ ਜੋ ਅਸੀਂ ਨਿਸ਼ਾਨ ਲਗਾਏ ਸੀ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡਾਂ ਤੇ ਲਾਏ ਆ। ਤੇ ਹੁਣ ਆਪਾਂ ਲੇਸ ਇਹਦੇ ਤੇ ਆਹ ਵਾਲੀ ਲਾਉਣੀ ਆ। ਬਣਾਵਾਂਗੇ, ਕਿਉਂਕਿ ਪਹਿਲਾਂ ਅਸੀਂ ਡਿਜ਼ਾਈਨ ਰੈਡੀ ਕਰਾਂਗੇ, ਉਸ ਤੋਂ ਬਾਅਦ ਅਸੀਂ ਨੈਕ ਬਣਾਵਾਂਗੇ, ਨਹੀਂ ਤੇ ਨੈਕ 'ਚ ਥੋੜੀ ਦਿੱਕਤ ਆ ਸਕਦੀ ਹੈ। ਤੇ ਅਸੀਂ ਲੈਸ ਦੀ ਫਰੰਟ ਬੈਕ ਸਾਈਡ ਵੀ ਦੇਖ ਲੈਣੀ ਆ। ਤੇ ਆ ਜਿਹੜੀ ਥੋੜੀ ਰਫ ਸਾਈਡ ਹੁੰਦੀ ਆ, ਉਹ ਲੈਸ ਦੀ ਬੈਕ ਸਾਈਡ ਹੁੰਦੀ ਆ ਐਂਡ ਆ ਜਿਹੜੀ ਥੋੜੀ ਫਿਨਿਸ਼ਿੰਗ ਨਾਲ ਹੁੰਦੀ ਹੈ, ਇਹ ਸਾਡੀ ਲੈਸ ਦੀ ਫਰੰਟ ਸਾਈਡ ਜੀ। ਤੇ ਲੈਸ ਦੀ ਅਸੀਂ ਆਹ ਸਾਈਡ ਜੋ ਆ ਬਾਹਰ ਵਾਲੀ ਸਾਈਡ ਤੇ ਰੱਖਾਂਗੇ ਐਂਡ ਜਿੱਥੇ ਨਿਸ਼ਾਨ ਲਾਇਆ ਸੀ ਉੱਥੇ ਉੱਥੇ ਆਪਾਂ ਸਟਿਚ ਲਗਾਣੀ ਆ। ਉੱਥੋਂ ਹੀ ਆਪਾਂ ਸੈਟਿੰਗ ਕਰਕੇ ਐਦਾਂ ਕੱਪੜੇ ਨੂੰ ਫੜ ਕੇ ਇੱਥੋਂ ਸਟਿਚ ਲਗਾ ਦੇਣੀ ਆ ਤਾਂ ਕਿ ਅੰਦਰਲੀ ਸਾਈਡ ਲੱਗ ਜੇ ਸਾਡੀ ਤੇ ਫਿਨਿਸ਼ਿੰਗ ਨਾਲ ਲੱਗ ਜੇ ਤੇ ਗੁੰਮ ਲੱਗ ਜੇ। ਤੇ ਚਲੋ ਸਟਾਰਟ ਕਰੀਏ। ਪਹਿਲਾਂ ਅਸੀਂ ਲੈਸ ਨੂੰ ਪੂਰਾ ਅਟੈਚ ਕਰ ਲਾਂਗੇ। ਪਹਿਲਾਂ ਅਸੀਂ ਲੈਸ ਤੇ ਸਟਿਚ ਲਗਾਵਾਂਗੇ ਐਂਡ ਗੁੰਮ ਅਸੀਂ ਇਹਨੂੰ ਬਾਅਦ ਚ ਕਰਾਂਗੇ।
ਸਿੱਧੀ ਸਿੱਧੀ ਆਪਾਂ ਜਿੱਥੇ ਜਿੱਥੇ ਨਿਸ਼ਾਨ ਲਗਾਇਆ ਸੀ, ਉੱਥੇ ਆਪਾਂ ਲੈਸ ਲਗਾਉਂਦੇ ਜਾਵਾਂਗੇ ਐਂਡ ਥੋੜੀ ਖਿੱਚ ਕੇ ਲਗਾਵਾਂਗੇ ਤਾਂ ਕਿ ਲੈਸ ਤੇ ਖਿਚਾਵਟ ਨਾ ਆਵੇ, ਏਦਾਂ ਸਿੱਧੀ ਰਵੇ, ਸਟਿਚ ਕੀਤੀ ਹੋਈ ਸਿੱਧੀ ਰਵੇ।
ਹਾਂਜੀ, ਤੇ ਆਹ ਲੈਸ ਸਾਡੀ ਲੱਗ ਗਈ ਆ। ਹੁਣ ਅਸੀਂ ਇਹਨੂੰ ਗੁੰਮ ਕਰਾਂਗੇ ਤਾਂ ਕਿ ਆਹ ਜੋ ਚੀਜ਼ ਆ ਨਾ, ਆਹ ਦਿਖਾਈ ਨਾ ਦੇਵੇ। ਤੇ ਅਸੀਂ ਹੁਣ ਇੱਥੋਂ ਥੋੜਾ ਜਿਹਾ ਇਦਾਂ ਕੱਪੜਾ ਚੱਕ ਕੇ ਐਂਡ ਇਹਦੇ ਉੱਪਰ ਰੱਖ ਕੇ ਫਿਰ ਅਸੀਂ ਇੱਥੇ ਸਟਿਚ ਲਗਾਉਣੀ ਸਟਾਰਟ ਕਰਾਂਗੇ। ਤੇ ਚਲੋ ਸਟਾਰਟ ਕਰੀਏ। ਜ਼ਿਆਦਾ ਕੱਪੜਾ ਨਹੀਂ ਚੱਕਣਾ, ਜਿੰਨਾ ਕੁ ਸਾਡੇ ਇੱਥੇ ਸੈੱਟ ਹੋ ਸਕੇ ਉਨਾ ਹੀ। ਇੱਥੋਂ ਹੀ ਆਪਾਂ ਜੋ ਹਾਫ ਇੰਚ ਐਕਸਟਰਾ ਰੱਖਿਆ ਸੀ, ਉਹਦੀ ਸਾਡੀ ਬਿਲਕੁਲ ਸੈਟਿੰਗ ਹੋ ਜਾਊਗੀ। ਜਿੰਨਾ ਅਸੀਂ ਉੱਤੋਂ ਕੱਪੜਾ ਚੱਕਿਆ ਸੀ, ਉਨਾ ਹੀ ਅਸੀਂ ਇੱਥੋਂ ਚੱਕ ਕੇ ਇੱਦਾਂ ਸਟਿਚ ਲਗਾਉਂਦੇ ਜਾਵਾਂਗੇ ਤਾਂ ਕਿ ਸਾਡੀ ਲੈਸ ਜੋ ਆ ਉਹ ਗੁੰਮ ਹੋ ਜਾਊਗੀ। ਹਾਂਜੀ, ਤੇ ਆਹ ਸਾਡੀ ਲੱਗ ਚੁੱਕੀ ਆ ਸਟਿਚ ਐਂਡ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਆ, ਪੂਰੀ ਗੁੰਮ ਆਈ ਆ, ਬਿਲਕੁਲ ਸੈਟਿੰਗ ਨਾਲ ਆਈ ਆ, ਬਿਲਕੁਲ ਫਿਨਿਸ਼ਿੰਗ ਨਾਲ ਲੱਗੀ ਆ। ਹੁਣ ਮੈਂ ਤੁਹਾਨੂੰ ਦੂਸਰੀ ਸਾਈਡ ਤੇ ਵੀ ਲਾ ਕੇ ਦਿਖਾਉਂਦੀ ਹਾਂ। ਹਾਂਜੀ, ਤੇ ਦੋਨੋਂ ਸਾਈਡਾਂ ਤੇ ਲੱਗ ਕੇ ਰੈਡੀ ਹੋ ਚੁੱਕਿਆ ਹੈ। ਤੁਸੀਂ ਦੇਖ ਸਾਰੀ ਸ਼ਰਟ ਤੇ ਇੱਦਾਂ ਹੀ ਲੱਗਾ, ਦੋਨੋਂ ਸਾਈਡ ਬਿਲਕੁਲ ਬਰਾਬਰ ਲੱਗਾ ਦੋਨੋਂ ਸਾਈਡ। ਤੁਸੀਂ ਦੇਖ ਸਕਦੇ ਆ, ਨੈਕ ਤੋਂ ਲੈ ਕੇ ਨੀਚੇ ਤੱਕ ਬਿਲਕੁਲ ਸੇਮ ਲੱਗਾ ਆ। ਤੇ ਗਾਇਸ, ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। And thank you so much ਮੇਰੀ ਵੀਡੀਓ ਵਾਚ ਕਰਨ ਵਾਸਤੇ। ਜੀ ਤੇ ਸਤਿ ਸ਼੍ਰੀ ਅਕਾਲ ਜੀ। ਆ ਸਾਡੀ ਸ਼ਰਟ ਰੈਡੀ ਹੋ ਚੁੱਕੀ ਆ ਪੈਨਲ ਵਾਲੀ, ਜਿਹੜੀ ਮੈਂ ਤੁਹਾਨੂੰ ਸਾਰੀ ਵੀਡੀਓ ਦੱਸੀ ਆ। ਤੇ ਆ ਸਾਡੇ ਪੈਨਲ ਤੇ ਲੱਗਾ ਆ, ਸਾਡੇ ਸਾਈਡ ਤੇ ਅਸੀਂ ਜਿਹੜੀ ਲੈਸ ਲਾਈ ਆ। ਤੇ ਆ ਸਾਡੀ ਕੁੜਤੀ ਦੀ ਆ ਅਸੀਂ ਇਹਦੀ ਸਲੀਵ ਬਣਾਈ ਆ। ਸੋ ਤੁਸੀਂ ਦੇਖ ਸਕਦੇ ਆ। ਐਂਡ ਆ ਸਾਡੀ ਕੁੜਤੀ ਦੀ ਫਾਈਨਲ ਲੁੱਕ ਆ।
ਤੇ ਆ ਆਪਾਂ ਨੀਚੇ ਘੇਰੇ ਤੇ ਵੀ ਇਦਾਂ ਹੀ ਲੈਸ ਲਗਾਈ ਆ ਐਂਡ ਫਾਈਨਲ ਟੱਚ ਵੀ ਅਸੀਂ ਇਦਾਂ ਹੀ ਦਿੱਤਾ ਆ। ਸੋ ਗਾਇਸ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਜ਼ਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਮੇਰੀ ਵੀਡੀਓ ਨੂੰ, and thank you so much ਮੇਰੀ ਵੀਡੀਓ ਵਾਚ ਕਰਨ ਵਾਸਤੇ।